ਅੱਜ ਸਵੇਰੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਅੰਮ੍ਰਿਤਸਰ ਰੋਡ ਨਜ਼ਦੀਕ ਐਚਡੀਐਫਸੀ ਬੈਂਕ ਵਿਸ਼ਕਰਮਾ ਫਰਨੀਚਰ ਹਾਊਸ ਵਿੱਚ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ 71 ਕੀਤੀ ਜਾਣਕਾਰੀ ਮੁਤਾਬਕ ਸਵੇਰੇ ਤਕਰੀਬਨ 10 ਵਜੇ ਸ਼ਾਰਟ ਸਰਕਟ ਹੋਣ ਨਾਲ ਵਿਸ਼ਕਰਮਾ ਫਰਨੀਚਰ ਹਾਊਸ ਵਿੱਚ ਤਿੰਨ ਮੰਜ਼ਿਲਾ ਇਮਾਰਤ ਨੂੰ ਭਿਆਨਕ ਅੱਗ ਲੱਗ ਗਈ ਐਸਐਚਓ ਮਨਤੇਜ ਸਿੰਘ ਵੱਲੋਂ ਮੌਕੇ ਤੇ ਪੁਲਿਸ ਪਾਰਟੀ ਨੂੰ ਭੇਜਿਆ ਗਿਆ ਤੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਗਈ ਇਸ ਅਗ ਵਿੱਚ ਫਰਨੀਚਰ ਹਾਊਸ ਦੇ ਮਾਲਕ ਹਰਦੀਪ ਸਿੰਘ ਅਤੇ ਮਾਤਾ ਮਨਜਿੰਦਰ ਕੌਰ ਅਗ ਦੀ ਲਪੇਟ ਵਿੱਚ ਆਉਣ ਕਾਰਨ ਜ਼ਖਮੀ ਵੀ ਹੋ ਗਏ ਜਿਨ੍ਹਾਂ ਨੂੰ ਅੰਮ੍ਰਿਤਸਰ ਭੇਜਿਆ ਗਿਆ ਅੱਗ ਲੱਗਣ ਦੀ ਸੂchnਾ ਮਿਲਦੇ 30 ਮਿੰਟ ਵਿੱਚ ਫਾਇਰ ਬ੍ਰਿਗੇਡ ਬਟਾਲਾ ਤੋਂ ਦੋ ਗੱਡੀਆਂ ਪਹੁੰਚੀਆਂ ਪਰ ਉਸ ਤੋਂ ਪਹਿਲਾਂ ਲੋਕਾਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾਇਆ ਗਿਆ ਇਹ ਅੱਗ ਦੀ ਘਾਲ ਆਈ ਸਾਨੂੰ 10:01 ਤੇ ਜੀ ਤੇ ਪੂਰੇ 10:30 ਵਜੇ ਅਸੀਂ ਦੋ ਫਾਇਰ ਟੈਂਡਰ ਲੋਕੇ ਤੇ ਲੈ ਕੇ ਪਹੁੰਚ ਗਏ ਠੀਕ ਹੈ ਜੀ ਤੇ तकरीबन तकरीबन ਇਹ ਜਿਹੜੀ ਅੱਗ ਆ ਕੁਛ ਸਵਾ ਕ ਘੰਟਾ ਪਹਿਲਾਂ ਵੀ ਲੱਗੀ ਸੀ ਤੇ ਇਹ ਇਹ ਦੁਕਾਨਦਾਰਾਂ ਨੇ ਸਾਨੂੰ ਇਤਲਾਹ ਨਹੀਂ ਦਿੱਤੀ ਕਿਸੇ ਆਂਡ ਗਵਾਂਡ ਦੇ ਵਿੱਚੋਂ ਇੱਕ ਲੇਡੀਜ਼ ਦੀ ਕੋਲ ਆਈ ਜੀ ਸਾਨੂੰ ਠੀਕ ਹੈ ਜੀ ਉਹਨਾਂ ਨੇ ਸਾਨੂੰ ਇਹ ਅੱਗ ਬਾਰੇ ਸੂਚਨਾ ਦਿੱਤੀ ਹੈ ਕਿ ਇੱਥੇ ਫਰਨੀਚਰ ਦੀ ਦੁਕਾਨ ਹੈ ਤਿੰਨ ਮੰਜ਼ਲੀ ਉਹਨੂੰ ਅੱਗ ਲੱਗ ਗਈ ਹੈ ਤੇ ਅਸੀਂ ਉਸੇ ਲਈ ਇਮੀਡੀਏਟਲੀ 29 ਮਿੰਟਾਂ ਚ ਇੱਥੇ ਪਹੁੰਚ ਗਏ ਆ ਪਰ ਉਤੋਂ ਪਹਿਲਾਂ ਹੀ ਇੱਥੇ ਇੱਕ ਟਰੈਕਟਰ ਜਾ ਰਿਹਾ ਸੀ ਜਿਹੜਾ ਸਪਰੇਅ ਵਾਲਾ ਹੁੰਦਾ ਜੀ ਜੀ ਉਹਦੇ ਪਿੱਛੇ ਪਾਣੀ ਦੀ ਟੈਂਕੀ ਸੀ ਤੇ ਇਹਨਾਂ ਨੇ ਉਹ ਟੈਂਕੀ ਨਾਲ ਹੀ ਪਾਣੀ ਮਾਰ ਕੇ ਅੱਗ ਬੁਝਾ ਲਈ ਤੇ ਇਹ ਜਿਹੜਾ ਅੱਗ ਲੱਗੀ ਆ ਇਹਦੇ ਵਿੱਚ ਇਹਨਾਂ ਦੇ ਅੰਦਰ ਫੋਮ ਦੇ ਜਿਹੜੇ ਸਪੰਜ ਦੇ ਗੱਦੇ ਜਿਹੇ ਹੁੰਦੇ ਆ ਉਹੀ ਸੀ ਜ਼ਿਆਦਾਤਰ। ਓਕੇ ਜੀ। ਹਾਂਜੀ। ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਦਾ ਅਜ ਤਾਂ ਕੁਝ ਨਹੀਂ ਦੱਸਿਆ ਜਾ ਸਕਦਾ ਕਿਉਂ ਅੰਦਰ ਇਹ ਤਾਂ ਸਿਰਫ ਨਾ ਸਪੰਜ ਹੀ ਸੀ ਉਹ ਤਾਂ ਸੜ ਕੇ ਸੁਆਹ ਹੋ ਗਈ ਆ। ਉਹ ਸੁਆਹ ਤੋਂ ਹੁਣ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਹਾਂਜੀ। ਇਹ ਪੱਤੀਏ ਸਰਕਟ ਸਾਟ ਹੋਣ ਕਰਕੇ ਹਰਦੀਪ ਸਿੰਘ ਦੀ ਫਰਨੀਚਰ ਦੀ ਦੁਕਾਨ ਆ ਉਹਨਾਂ ਦੇ ਉੱਤੇ ਅੱਗ ਲੱਗੀ ਉਹ ਨੰਦੇ ਕੁਤੇਰ ਵਾਵਾ ਅੱਗ ਲੱਗੀ ਚਲੋ ਉਹਨਾਂ ਦੇ ਬਚਾਅ ਹੋ ਗਿਆ ਆਪਣਾ ਜਾਣੀ ਨਿਸ਼ਾਨ ਨਹੀਂ ਆਇਆ ਪਰ ਉਹਨਾਂ ਦੇ ਅੱਗਾ ਵਾਵਾ ਕਰ ਲੱਗੀ ਹੋਈ ਹੈ ਤੇ ਉਹਨਾਂ ਦੀ ਮਾਦਾ ਵੀ ਜਿਹੜੀ ਆ ਉਹ ਵੀ ਹਸਪੀਟਲ ਐਡਮਿਟਵਾ ਤੇ ਹਰਦੀਪ ਸਿੰਘ ਜੀ ਐਡਮਿਟਵਾ ਬਾਕੀ ਨਿਆਣਿਆਂ ਨੂੰ ਨੇ ਜਿਹੜੇ ਆ ਉਹ ਆ ਗਏ ਬਾਹਰ ਕੱਢ ਲਏ ਉਹਨਾਂ ਨੇ ਬਾਕੀ ਨੁਕਸਾਨ ਕਾਫੀ ਹੋ ਗਿਆ ਜੀ ਇਹਨਾਂ ਦਾ ਤੇ ਕੀ ਕਾਰਨ ਤੇ ਅੱਗ ਲੱਗਣ ਦਾ ਇਹ ਬੱਤੀ ਬੰਦ ਹੋ ਗਏ ਬੱਤੀ ਜਦੋਂ ਬੰਦ ਹੋ ਗਿਆ ਹੀ ਉਦੋਂ ਪਾਕਾ ਪਿਆ ਉਹਨਾਂ ਦਾ ਸਰਕਟ ਕਾਟ ਹੋ ਗਿਆ ਬੱਤੀ ਦਾ ਠੀਕ ਹੈ ਉਦੋਂ ਅੱਗ ਲੱਗੀ ਹੈ 14 ਨੁਕਸਾਨ ਹੋ ਗਿਆ ਤੇ ਕਿੰਨਾ ਕੁ ਮਾਇਨੇ ਨੁਕਸਾਨ ਕੰਨਾ ਹੋ ਗਿਆ ਮਾਇਨੇ ਨੁਕਸਾਨ ਉਹਦਾ ਘੱਟੋ ਘਾਟ 20-22 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੀ ਸਾਰਾ ਕੁਝ ਸੜ ਗਿਆ ਇਹਨਾਂ ਦਾ ਘਰ ਦਾ ਵੀ ਨੁਕਸਾਨ ਹੋ ਗਿਆ ਜੋ ਫਰਨੀਚਰ ਵਗੈਰਾ ਸਾਰਾ ਕੁਝ ਸੜ ਗਿਆ ਉਹ ਤੇ ਕੀ ਮੰਗ ਕਰਦੇ ਹੋ ਮੰਗ ਪ੍ਰਸ਼ਾਸਨ ਨੂੰ ਕਦਿਆਂ ਵੀ ਇਹ ਮਤ ਕਰਨੀ ਚਾਹੀਦੀ ਹੈ ਗਰੀਬ ਦੀ ਜੋ ਜਿਹੜਾ ਇਹਨਾਂ ਕਹਿੰਦਾ ਫਾਈਬਰ ਗੈਟ ਦੀ ਗੱਡੀ ਜਿਹੜੀ ਆ ਸੀਗਾਰ ਗੰਦਮਰ ਚ ਹੋਣੀ ਚਾਹੀਦੀ ਹੈ ਇਹ ਵੀ ਬਹੁਤ ਲਾਜ਼ਮੀ ਹੈ ਤੇ ਬਾਕੀ ਬਾਕੀ ਸਾਰਾ ਪਤਾ ਹੀ ਆ ਵੀ ਇਨਸਾਨ ਬਹੁਤ ਜਿਆਦਾ ਹੋਇਆ